ਓਏ ਭੋਲਿਆ, ਕੀ ਪਿਆ ਵਾ?
ਉਹ ਇਹ ਤਾਂ ਲਾਸ਼ ਹੈ, ਇਹ ਤਾਂ ਲਾਸ਼ ਹੈ, ਇਹ ਤਾਂ ਲਾਸ਼ ਹੈ। ਅੱਗੇ ਨਹੀਂ ਜਾਣਾ ਆਪਾਂ ਨੇ, ਆਪਣਾ ਨਾਮ ਲੱਗ ਜੂਗਾ।
ਹਾਂਜੀ, ਜਗਾੜੂ ਏਜੰਸੀ ਤੋਂ ਏਸੀ ਸਾਹਿਬ ਬੋਲਦੇ ਹੋ ਜੀ? ਇੱਕ ਹੀ ਆਪਣਾ ਪੈਟਰੋਲ ਪੰਪ ਕੋਲੇ ਲਾਸ਼ ਪਈ ਹੈ ਜੀ, ਤੁਸੀਂ ਆਓ, ਛੇਤੀ ਆ ਜਾਓ। ਏਸੀ ਸਾਹਿਬ, ਛੇਤੀ ਆ ਜਾਓ ਤੇ ਇਹਦੀ ਮੰਨ ਲਾ ਜਾਂਚ ਪੜਤਾਲ ਕਰੋ ਜੀ। ਠੀਕ ਹੈ ਜੀ, ਛੇਤੀ ਆ ਜਾਓ ਜੀ। ਓਕੇ।
ਉਹ ਆ ਗਏ ਏਸੀ ਸਾਹਿਬ।
ਹਾਂ ਬਈ, ਫੋਨ ਤੁਸੀਂ ਕੀਤਾ ਸੀ?
ਹਾਂਜੀ, ਫੋਨ ਮੈਂ ਕੀਤਾ।
ਗੱਲ ਸੁਣ ਜੀ।
ਓਏ ਬਾਈ ਮਾਮਾ, ਮੈਂ ਤਾਂ ਪਹਿਲਾਂ ਹੀ 5 ਰੁਪਏ ਲੋਨ ਲੈ ਕੇ ਫੋਨ ਕੀਤਾ ਤੁਹਾਨੂੰ, ਉਹ ਪਈ ਲਾਸ਼ ਜੀ। ਆਇਓ, ਤੁਹਾਨੂੰ ਲਾਸ਼ ਦਿਖਾਉਣੇ ਆ।
ਚਲੋ ਆਓ, ਚਲੋ।
ਉਸਤਾਦ ਜੀ, ਲਾਲ ਪਾ ਰੱਖਿਆ, ਚਿੱਟਾ ਪਾਣਾ ਸੀ।
ਉਹ ਚਿੱਟੇ ਦੇ ਕੇਸ ਹੀ ਬੜੇ ਹੁੰਦੇ ਨੇ।
ਓਏ, ਉਹ ਚਿੱਟੇ ਦੀ ਗੱਲ ਨਹੀਂ ਕਰਦਾ, ਇਹ ਚਿੱਟੇ ਕੱਪੜੇ ਦੀ ਗੱਲ ਕਰਦਾ।
ਓਹੋ, ਚਿੱਟੇ ਕੱਪੜੇ ਦੀ ਗੱਲ ਕਰਦਾ।
ਮੈਨੂੰ ਲੱਗਦਾ ਕਈ ਦਿਨ ਹੋ ਗਏ ਇਹਨੂੰ ਮਰੇ ਨੂੰ, ਮੁਸ਼ਕ ਬੜੀ ਆਉਣ ਡਈ ਆ। ਉਸਤਾਦ ਜੀ, ਉਸਤਾਦ ਜੀ, ਚਿਪਸ ਦਾ ਪੈਕਟ।
ਉਹ ਤੈਨੂੰ ਹਰ ਵੇਲੇ ਭੁੱਖੜਾ ਲੱਗਿਆ ਰਹਿੰਦਾ।
ਓਏ, ਮੈਂ ਭੁੱਖ ਦੀ ਗੱਲ ਨਹੀਂ ਕਰਦਾ, ਮੈਂ ਤਾਂ ਇਹ ਕਹਿੰਦਾ ਉਹ ਬੰਦਾ ਦਾਰੂ ਪੀਂਦਾ ਹੋਊ।
ਫੇਰ ਠੀਕ ਆ।
ਯਾਰ, ਇਹ ਕਤਲ ਹੁੰਦਾ ਕਿਸੇ ਨੇ ਤਾਂ ਦੇਖਿਆ ਹੋਣਾ। ਲੱਕੀ, ਉਹ ਕੇਲਿਆਂ ਦੀ ਰੇਹੜੀ।
ਉਹ ਤੈਨੂੰ ਸਾਰਾ ਦਿਨ ਭੁੱਖ ਹੀ ਲੱਗੀ ਰਹਿੰਦੀ ਹੈਗੇ।
ਓਏ, ਮੈਂ ਭੁੱਖ ਦੀ ਗੱਲ ਨਹੀਂ ਕਰਦਾ, ਇਹਨਾਂ ਕਾਤਲ ਨੂੰ ਤਾਂ ਦੇਖਿਆ ਹੋਣਾ ਉਹਨੇ ਯਾਰ।
ਚਲੋ ਫਿਰ ਦੇਖੋ ਚੱਲ ਕੇ।
ਦੇਖੋ ਨਹੀਂ, ਉਹਨੂੰ ਪੁੱਛੋ।
ਯਾਰ ਓਏ, ਕੈਮਰਾ, ਕੈਮਰਾ।
ਅੱਛਾ, ਮੇਰੀ ਫੋਟੋ ਖਿੱਚ।
ਉਹ ਤੇਰੀ ਫੋਟੋ ਵਾਲਾ ਕੈਮਰਾ ਨਹੀਂ ਸਾਰੀ।
ਉਹ ਤੀਜੀ ਅੱਖ ਹੈ।
ਅੱਛਾ, ਜੈ ਸ਼੍ਰੀ ਰਾਮ।
ਓਏ, ਸ਼ਿਵਜੀ ਮਹਾਰਾਜ ਨਹੀਂ, ਸਿਕਿਉਰਿਟੀ ਕੈਮਰਾ ਹੈ।
ਅੱਛਾ, ਉਹਦਾ ਮਤਲਬ ਕੈਮਰੇ ਦੇ ਵਿੱਚ ਕਾਤਲ ਹੋਊਗਾ।
ਹਾਂ।
ਚੱਲ ਫਿਰ, ਉਹ ਕੈਮਰੇ 'ਚ ਕਾਤਲ ਕਿਵੇਂ ਵੜ ਜੂਗਾ?
ਉਹਦੀ ਫੋਟੋ ਹੋਣੀ ਹੈ ਯਾਰ। ਓਏ ਯਾਰ, ਜਮੀ ਤੇਰੇ ਵਰਗਾ ਓਏ।
ਓਏ ਸਾਲਿਓ, ਮੇਰੇ ਵਰਗਾ ਨਹੀਂ, ਮੇਰਾ ਜੁੜਵਾ ਭਰਾ ਇਹ।
ਆ ਤਾਂ ਉੱਠੀ ਦਾ।
ਓਏ ਸਾਲਿਓ, ਤੁਸੀਂ ਕੌਣ ਹੋ?
ਅਸੀਂ ਸੀਆਈ ਸੀਬੀਆਈ ਵਾਲੇ, ਅਸੀਂ ਸੀਬੀਆਈ ਵਾਲੇ।
ਮੇਰੀ ਬੋਤਲ ਕੌਣ ਲੈ ਗਿਆ ਦਾਰੂ ਦੀ? ਸਾਲੇ ਜੱਪਾ ਤੇ ਮਾਰੂ ਮੁੱਕੀ, ਭੁਜੀਏ ਪਿਆ ਸੀ। ਕਿਤੇ ਭੱਜ ਗਏ? ਹੈਲੋ, ਸਾਰੇ ਸੁੱਤੇ ਨੂੰ ਉਠਾਤਾ, ਚੰਗਾ ਭਲਾ ਪਿਆ ਸੀ।